ਸਤਿ ਸ਼੍ਰੀ ਅਕਾਲ ਫਰੈਂਡਸ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਸਾਡੇ ਚੈਨਲ ਦਾ ਨਾਮ ਹੈ GillFamilyVlogs ਤੇ I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਗਾਇਸ, ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਮੈਂ ਜੋ ਰੂਟੀਨ 'ਚ ਆਪਣੇ ਕੰਮਕਾਰ ਕਰਦੀ ਆ, ਮੈਂ ਤੁਹਾਨੂੰ ਉਹ ਇਸ ਬਲੌਗ ਦੇ ਵਿੱਚ ਵੀ ਦਿਖਾਵਾਂਗੀ, ਕੀ ਬਣਾਇਆ, ਕੀ ਖਾਦਾ। ਤੇ ਗਾਇਸ, ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਚਲੋ ਸਟਾਰਟ ਕਰਦੇ ਹਾਂ ਅੱਜ ਦਾ ਬਲੌਗ।
ਹਾਂਜੀ ਗਾਇਸ, ਬਾਬਾ ਜੀ ਦਾ ਸਿਮਰਨ ਲਾਤਾ ਸੀਗਾ ਤੇ ਮੈਂ ਆ ਗਈ ਸੀ ਇੱਧਰ ਫਿਰ ਕਿਚਨ ਦੇ ਵਿੱਚ। ਤੇ ਬੱਚੇ ਕਹਿੰਦੇ ਸੀ ਮੰਮਾ ਚਾਹ ਨਹੀਂ ਪੀਣੀ ਹੈਗੀ, ਨਾ ਦੁੱਧ ਪੀਣਾ ਆ, ਤੇ ਮੈਂ ਬਣਾ ਲਈਆਂ ਸੀ ਇਹਨਾਂ ਵਾਸਤੇ ਸੇਮੀਆਂ ਤੇ ਵਿੱਚ ਥੋੜ੍ਹੇ ਡਰਾਈ ਫਰੂਟ ਮੈਂ ਕੱਟ ਕੇ ਪਾ ਦਿੱਤੇ ਸੀਗੇ। ਤੇ ਬਹੁਤ ਟਾਈਮ ਦੇ ਬਾਅਦ ਮੈਂ ਸੇਮੀਆਂ ਬਣਾਈਆਂ ਆ। ਇਹ ਬੱਚੇ ਦੁੱਧ ਪੀਂਦੇ ਨਹੀਂ ਹੈਗੇ, ਫਿਰ ਮੈਂ ਅੱਜ ਕਿਹਾ ਚੱਲ ਸੇਮੀਆਂ ਬਣਾ ਲੈਂਦੀ ਹਾਂ। ਤੇ ਫਿਰ ਬੱਚਿਆਂ ਨੇ ਸਕੂਲ ਜਾਣ ਤੋਂ ਪਹਿਲਾਂ ਖਾਧੀਆਂ ਸੇਮੀਆਂ। ਤੇ ਇੱਧਰ ਬੱਚੇ ਕਹਿੰਦੇ ਮੰਮਾ ਟਿਫਨ ਵੀ ਨਹੀਂ ਲੈ ਕੇ ਜਾਣੇ ਕਿਉਂਕਿ 12 ਵਜੇ ਛੁੱਟੀ ਹੋ ਜਾਣੀ ਆ। ਤੇ ਫਿਰ ਵੀ ਮੈਂ ਬ੍ਰੈਡ 'ਤੇ ਜੈਮ ਉਹਨਾਂ ਨੂੰ ਲਗਾ ਕੇ ਨਾ ਉਹ ਟਿਫਨ 'ਚ ਪੈਕ ਕਰਕੇ ਦੇ ਦਿੱਤਾ ਸੀਗਾ। ਤੇ ਗਿੱਲ ਸਾਹਿਬ ਵੀ ਸੇਵੀਆਂ ਖਾ ਕੇ ਚਲ ਗਏ ਸੀਗੇ। ਬੱਚੇ ਬੈਠੇ ਸੀ, ਇਹਨਾਂ ਦੇ ਪੇਪਰ ਚੱਲਦੇ, 12 ਵਜੇ ਆ ਜਾਂਦੇ ਆ। ਫਿਰ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਮੈਂ ਅੱਜ ਬਣਾਉਣ ਲੱਗੀ ਸੀ, ਮੰਮਾ ਬੱਚੇ ਕਹਿੰਦੇ ਸੀ ਮੰਮਾ ਅੱਜ ਸੋਇਆਬੀਨ ਦੀਆਂ ਬੜੀਆਂ ਆਲੂ ਪਾ ਕੇ ਬਣਾ ਕੇ ਦਿਓ ਸਾਨੂੰ, ਤੇ ਉਹ ਬਣਾਉਣ ਲੱਗ ਗਈ ਸੀ ਇੱਧਰ ਮੈਂ ਕਿਚਨ 'ਚ ਆ ਕੇ। ਤੇ ਆਲੂ ਮੈਂ ਪਹਿਲਾਂ ਤੁੜਕੇ ਦੇ ਨਾਲ ਹੀ ਫਰਾਈ ਕਰ ਲਏ ਸੀਗੇ ਥੋੜ੍ਹੇ ਜਿਹੇ, ਤੇ ਬੜੀਆਂ ਮੈਂ ਹੁਣ ਵਿੱਚ ਪਾ ਰਹੀ ਹਾਂ। ਪਾਣੀ 'ਚ ਭੇਂ ਕੇ ਰੱਖ ਦਿੱਤੀਆਂ ਸੀ ਵੀ ਥੋੜ੍ਹੀਆਂ ਸੋਫਟ ਹੋ ਜਾਣਗੀਆਂ। ਤੇਲ ਜ਼ਿਆਦਾ ਗਰਮ ਹੋਣ ਕਰਕੇ ਨਾ ਫਰਾਈ ਪੈਨ ਸੜ ਗਿਆ, ਤੁੜਕਾ ਮੈਂ ਸਮਾਨ ਸਮੂਨ ਕੱਟਣ ਲੱਗ ਗਈ, ਉੱਧਰੋਂ ਸਾਰਾ ਫਰਾਈ ਪੈਨ ਹੀ ਸੜ ਗਿਆ। ਤੇ ਹੁਣ ਸਾਰਾ ਕੁਛ ਮਿਕਸ ਕਰ ਦਿੱਤਾ ਮੈਂ ਪਾ ਕੇ ਬੜੀਆਂ। ਜ਼ਿਆਦਾ ਪਾਣੀ ਲਗਾਉਣਾ ਨਹੀਂ ਮੈਂ, ਹਲਕਾ ਜਿਹਾ ਬਸ ਗਰੇਵੀ ਜਿਹੀ ਵਾਂਗੂ ਬਣਾ ਦੇਣੀ ਆ, ਜ਼ਿਆਦਾ ਪਾਣੀ ਨਹੀਂ ਲਗਾਉਣਾ ਸਬਜ਼ੀ ਨੂੰ। ਬੱਚਿਆਂ ਦੀਆਂ ਸੋਇਆਬੀਨ ਦੀਆਂ ਬੜੀਆਂ ਬਹੁਤ ਫੇਵਰੇਟ ਆ, ਇਸ ਕਰਕੇ ਫਿਰ ਮੈਨੂੰ ਦੂਜੇ ਤੀਜੇ ਦਿਨ ਬਣਾਉਣੀਆਂ ਪੈਂਦੀਆਂ ਉਹਨਾਂ ਵਾਸਤੇ। ਤੇ ਇੱਧਰ ਮੈਂ ਆਟਾ ਵੀ ਗੁੰਨ ਲਿਆ ਸੀ ਤੇ ਹੁਣ ਮੈਂ ਤਵਾ ਧਰ ਦਿੱਤਾ ਸੀ, ਮੈਂ ਬਣਾਉਣ ਲੱਗੀ ਸੀ ਰੋਟੀ। ਰੋਟੀ ਬਣਾਉਣ ਤੋਂ ਬਾਅਦ ਫਿਰ ਮੈਂ ਸਾਰੇ ਧੋਤੇ ਭਾਂਡੇ ਭੁੰਡੇ। ਐਨੇ ਨੂੰ ਗੁਲਸ਼ਨ ਜੀ ਆ ਗਏ ਸੀਗੇ ਕੰਮ ਤੋਂ, ਸਕੂਲ ਤੋਂ ਬੱਚਿਆਂ ਨੂੰ ਛੱਡ ਕੇ 8:30 ਵਜੇ ਆ ਜਾਂਦੇ ਆ ਘਰ। ਫਿਰ ਮੈਂ ਬਣਾਉਣ ਲੱਗ ਗਈ ਇਹਨਾਂ ਵਾਸਤੇ ਬੋਲੀ, ਤੇ ਬੋਲੀ ਦੇ ਵਿੱਚ ਮੈਂ ਗੁੜ ਪਾਇਆ ਸੀਗਾ। ਤੇ ਹਜੇ ਨਾ ਫੁੱਟ ਵੱਜਦੇ ਆ ਦੁੱਧ, ਵੈਸੇ ਗਾਈ ਸੂਈ ਨੂੰ ਤਾਂ 4-5 ਦਿਨ ਹੋ ਗਏ ਆ, ਪਰ ਹਜੇ ਵੀ ਦੁੱਧ ਦੇ ਫੁੱਟ ਵੱਜਦੇ ਆ। ਤੇ ਇੱਧਰ ਅੰਦਰ ਬੈਠੇ ਹੋਏ ਸੀਗੇ ਗਿੱਲ ਸਾਹਿਬ ਆ ਕੇ।
ਬੋਲੀ ਬਣ ਚੁੱਕੀ ਸੀਗੀ, ਉਬਾਲੀ ਆਉਣ ਲੱਗ ਗਈ ਸੀ। ਹੁਣ ਦੁੱਧ ਫਟ ਗਿਆ। ਗੁੜ ਦੇ ਨਾਲ ਥੋੜ੍ਹਾ ਜ਼ਿਆਦਾ ਟੇਸਟੀ ਲੱਗਦੀ ਆ, ਖੰਡ ਵਾਲੀ ਨਾ ਥੋੜ੍ਹੀ ਜਿਹੀ ਮਨ ਜਿਹਾ ਭਰ ਜਾਂਦਾ ਉਹਦੇ ਨਾਲ। ਗੁੜ ਵਾਲੀ ਤਾਂ ਵਧੀਆ ਲੱਗਦੀ ਆ ਸਾਨੂੰ ਖਾਣ ਨੂੰ ਬੋਲੀ। ਜ਼ਿਆਦਾ ਅੰਸ਼ੂ ਖਾਂਦਾ, ਇਹਦੇ ਪਾਪਾ ਖਾਂਦੇ ਆ। ਐਂਜਲ ਤਾਂ ਮੂੰਹ ਵੀ ਨਹੀਂ ਲਗਾਉਂਦੀ ਹੈਗੀ ਬੋਲੀ ਨੂੰ।
ਚਲੋ ਵੀ ਇਹ ਗਾਇਸ,
ਬੱਚੇ ਵੀ ਆ ਗਏ ਸੀਗੇ 12 ਵਜੇ ਸਕੂਲ ਤੋਂ।
ਭੁੱਖ ਲੱਗੀ, ਭੁੱਖ ਲੱਗੀ, ਸਾਰਿਆਂ ਨੂੰ ਭੁੱਖ ਲੱਗੀ। ਹਾਂ ਜੀ, ਆ ਗਏ ਸਕੂਲੋਂ, ਆ ਗਏ?
ਹਾਂਜੀ।
ਭੁੱਖ ਲੱਗੀ ਸਾਰਿਆਂ ਨੂੰ।
ਲੱਲਾ ਲੱਲਾ ਲੋਰੀ, दूध की कटोरी, दूध पी गया कुत्ता, ਜੂ ਵੀ ਰਹਿ ਗਿਆ ਭੁੱਖਾ।